ਜਿਸ ਵੇਲੇ ਅੱਜ ਤੋਂ 31 ਸਾਲ ਪਹਿਲਾਂ ਮੈਂ ਅੰਮ੍ਰਿਤ ਛਕਿਆ ਸੀ ਤੇ rara Sahib ਦੀ ਧਰਤੀ ਤੇ ਛਕਿਆ ਸੀ। ਸਾਹਮਣੇ ਉੱਪਰਲੇ ਪਾਸੇ ਗੈਲਰੀ ਦੇ ਵਿੱਚ ਅੰਮ੍ਰਿਤ ਸੰਚਾਰ ਹੋਇਆ ਸੀ ਤੇ ਅੰਮ੍ਰਿਤ ਸੰਚਾਰ ਵਾਲੇ ਪੰਜ ਪਿਆਰਿਆਂ ਦੇ ਵਿੱਚ, ਉਸ ਵੇਲੇ ਪੰਜ ਪਿਆਰਿਆਂ ਦੇ ਵਿੱਚ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਸਨ। ਅੱਜ ਤੋਂ 31 ਸਾਲ ਪਹਿਲਾਂ ਬਾਬਾ ਬਲਜਿੰਦਰ ਸਿੰਘ ਹੋਣਾਂ ਦੇ ਹੱਥੋਂ ਮੈਂ ਅੰਮ੍ਰਿਤ ਦੀ ਦਾਤ ਲਈ ਸੀ। ਸੋ ਬੜੇ ਵਿਦਵਾਨ ਸਨ, ਬੜੇ ਜੀਵਨ ਵਾਲੇ ਸਨ। ਬੜੇ ਲੋਕ ਵਿਦਵਾਨ ਹੁੰਦੇ ਐ, ਪਰ ਜੀਵਨ ਨਹੀਂ ਹੁੰਦਾ। ਬਾਬਾ ਬਲਜਿੰਦਰ ਸਿੰਘ ਜੀ ਬੇਦਾਗ ਸਨ। ਬੜੇ ਸੱਜਣ ਕਈ ਕਹਿੰਦੇ ਸੀ, ਗੱਲਬਾਤ ਘੱਟ ਕਰਦੇ ਐ, ਜਾਈਏ ਕਈ ਵਾਰੀ ਆਪਣੀ ਮਸਤੀ 'ਚ ਰਹਿੰਦੇ ਐ, ਪਰ ਸਿੱਧੀ ਗੱਲ ਤੇ ਇਹ ਹੈ ਕਿ ਉਹਨਾਂ ਕੋਲ ਫਾਲਤੂ ਦਾ ਸਮਾਂ ਨਹੀਂ ਸੀ, ਉਹਨਾਂ ਕੋਲੇ ਵਾਧੂ ਦਾ ਟਾਈਮ ਨਹੀਂ ਸੀ। ਉਹ ਗੱਲ ਕਰਦੇ ਸੀ ਜਿਹੜੀ ਜ਼ਰੂਰੀ ਗੱਲ ਹੋਵੇ, ਕੰਮ ਦੀ ਗੱਲ ਹੋਵੇ। ਵੈਰੀ ਇੰਟੈਲੀਜੈਂਟ ਮਾਈਂਡ ਸੀ ਉਹਨਾਂ ਦਾ। 44-45 ਸਾਲ ਇਸ ਸਥਾਨ ਤੇ ਰਹਿ ਕੇ ਸੇਵਾ ਕੀਤੀ। 35 ਸਾਲ ਮੁੱਖ ਕੀਰਤਨੀਏ ਦੇ ਰੂਪ ਵਿੱਚ ਸੇਵਾ ਕੀਤੀ। 10 ਸਾਲ rara Sahib ਦੇ ਮੁਖੀ ਹੋਣ ਦੇ ਕਰਕੇ ਸੇਵਾ ਕੀਤੀ।